ਆਹ ਦੇਖ ਲਓ, ਤੁਸੀਂ ਅੱਗੇ ਆ ਕੇ ਦੇਖ ਸਕਦੇ ਹੋ ਸਾਥੀਓ, ਅਸੀਂ ਨਾ bhelpuri ਦੀ ਤਿਆਰੀ ਖਿੱਚ ਲਈ ਹੈ। ਗੰਢੇ ਕੱਟ ਕੱਟ ਕੇ ਨਾ ਅੱਖਾਂ 'ਚ ਪਾਣੀ ਬੜਾ ਆ ਗਿਆ ਮੇਰੇ। ਚਲੋ, कुछ पाने के लिए कुछ खोना पड़ता है, कुछ खाने के लिए तो बहुत कुछ खोना पड़ता है ਸਾਥੀਓ। ਤੇ ਗੱਲ ਜਿਹੜੀ ਹੈ ਨਾ, ਅਸੀਂ ਆਹ ਲੂਣ ਜਿਹਾ ਤਾਂ ਵਿੱਚ ਪਾਤਾ ਹੈ, ਇੱਕ ਤਾਂ ਸਾਡੇ ਕੋਲ ਨਾ ਆਹ ਅਸੀਂ ਬਹੁਤ ਵਧੀਆ ਸੌਦਾ ਜਿਹਾ ਲੈ ਕੇ ਆਏ ਸੀਗੇ। ਅਸੀਂ ਇਸ ਵੇਲੇ ਸਿਸੂ ਵੈਲੀ ਦੇ ਵਿੱਚ ਬੈਠੇ ਹਾਂ। ਵੈਲੀ ਵਿਊ ਇਹਨਾਂ ਨੂੰ ਦਿਖਾ ਦਿੱਤਾ ਜਾਵੇ ਸਾਥੀਆਂ ਨੂੰ, ਉਦੋਂ ਤੱਕ ਅਸੀਂ ਰਲਾ ਮਿਲਾ ਕੇ ਥੋੜ੍ਹਾ ਜਿਹਾ ਇਹ ਭੁਜੀਆ ਜਿਹਾ ਵੀ ਪ੍ਰਿਪੇਅਰ ਕਰ ਲਈਏ। ਇਹਦੇ 'ਚ ਹੁਣ ਅਸੀਂ ਨਾਲ ਹੀ ਥੋੜ੍ਹੇ ਜਿਹੇ ਕੁਰਕੁਰੇ ਸ਼ਾਮਲ ਕਰ ਲੈਂਦੇ ਹਾਂ ਇਹਦੇ 'ਚ। ਸਾਥੀਓ, ਤੁਸੀਂ ਜੇ ਇੱਧਰਲੇ ਪਾਸੇ ਆਉਣਾ ਹੈਗਾ ਤਾਂ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਹੋਣ ਤੋਂ ਪਹਿਲਾਂ ਪਹਿਲਾਂ ਗੇੜਾ ਕੱਢ ਲਓ ਤਾਂ ਚੰਗੇ ਰਹੋਗੇ, ਨਹੀਂ ਤਾਂ ਇੱਥੇ ਅੰਤਾਂ ਦੀ ਭੀੜ ਹੋ ਜਾਣੀ ਹੈ ਤੇ ਸਵਾਦ ਨਹੀਂ ਆਉਣਾ ਫਿਰ ਤੁਹਾਨੂੰ ਘੁੰਮਣ ਦਾ। ਸੋ ਪਹਿਲਾਂ ਹੀ ਤੁਸੀਂ ਆ ਜਾਓ ਇੱਥੇ। ਅਸੀਂ ਇਹਦੇ 'ਚ ਹੁਣ ਆਹ ਸੌਦਾ, ਪਰ ਇਹ ਖਿਲਾਰ ਕੇ ਨਹੀਂ ਜਾਣਾ, ਅਸੀਂ ਸਾਰਾ ਸੌਦਾ ਇੱਥੋਂ ਲੈ ਕੇ ਜਾਣਾ। ਬਿਲਕੁਲ ਵੀ ਕੋਈ ਵੀ ਕਿਸੇ ਕਿਸਮ ਦਾ ਰੈਪਰ ਜਿਹੜਾ ਹੈ ਅਸੀਂ ਲੈ ਕੇ ਨਹੀਂ ਜਾਣਾ, ਇੱਥੇ ਖਿਲਾਰ ਕੇ ਨਹੀਂ ਜਾਣਾ, ਲੈ ਕੇ ਜਾਵਾਂਗੇ ਨਾਲ। ਇਹ ਹੁਣ ਆਪਾਂ ਇੱਥੇ ਪੀਨਟਸ ਪਾਤੇ ਆ ਥੋੜ੍ਹੇ ਜਿਹੇ, ਠੀਕ ਹੈ ਜੀ। ਤੇ ਨਿੰਬੂ ਹੁਣ ਅਸੀਂ ਨਿਚੋੜ ਲੈਂਦੇ ਹਾਂ। ਸੋ ਸਾਥੀਓ, Rohtang ਪਾਸ ਅਜੇ ਨਹੀਂ ਖੁੱਲ੍ਹਾ, ਇਸ ਲਈ ਸਿਸੂ ਵੈਲੀ, ਅਟਲ ਟਨਲ ਤੇ ਆਹ ਕੁਝ ਵੇਖ ਕੇ ਹੀ ਅਸੀਂ ਗੁਜ਼ਾਰਾ ਕਰਨਾ ਹੈਗਾ। ਮੈਂ ਮਸਰੂਫ ਬੜਾ ਹੈਗਾ ਇਹਦੇ 'ਚ, ਖਾਣ ਪਕਾਉਣ ਦੇ ਵਿੱਚ। ਹੁਣ ਭੁੱਖਾਂ ਲੱਗੀਆਂ ਹੋਈਆਂ ਹੈਗੀਆਂ, ਸੌਦਾ ਅਸੀਂ ਨਾਲ ਹੀ ਰੱਖਿਆ ਹੋਇਆ। ਇਹਦੇ 'ਚ ਆਪਣੀ ਚਾਹ ਹੈ, ਠੀਕ ਹੈ ਜੀ, ਇਹਦੇ 'ਚ ਚਾਹ ਹੈ। ਇੱਥੇ ਆਪਣੀ ਆਹ bhelpuri ਆ ਗਈ ਤੇ ਪਾਣੀ ਦੀ ਲੋੜ ਪਈ ਤਾਂ ਆਪਾਂ ਐਂ ਕਰਕੇ ਇਹਦਾ ਬਰਫ਼ ਦਾ ਫੱਕਾ ਮਾਰ ਲੈਣਾ ਹੈਗਾ। ਤੇ ਸਾਥੀਓ, ਆਹ ਲਓ, ਆਹ ਆਪਾਂ ਨਿੰਬੂ ਨਿਚੋੜਤਾ ਇਹਦੇ ਤੇ, ਦੇਖ ਰਹੇ ਹੋ ਤੁਸੀਂ। ਹਿਮਾਚਲ ਜ਼ਰੂਰ ਸਾਰਿਆਂ ਨੂੰ ਘੁੰਮਣ ਆਉਣਾ ਚਾਹੀਦਾ ਹੈਗਾ। ਹਿਮਾਚਲ ਦਾ ਖਾਸ ਤੌਰ ਤੇ ਇਹ ਲਾਹੌਲ ਤੇ ਸਪੀਤੀ ਇਲਾਕਾ ਹੈ, ਲਾਹੌਲ ਸਪੀਤੀ ਡਿਸਟ੍ਰਿਕਟ ਹੈ ਇਹ। Rohtang ਵਾਲੇ ਪਾਸੇ ਸਪੀਤੀ ਡਿਸਟ੍ਰਿਕਟ ਜਿਹੜਾ ਹੈ ਉਹ ਆ ਜਾਂਦਾ ਹੈਗਾ, ਤੇ ਉਧਰਲੇ ਪਾਸੇ ਜਦੋਂ ਅਸੀਂ ਇੱਧਰ ਆ ਜਾਂਦੇ ਹਾਂ ਸਿਸੂ ਵੈਲੀ ਵਾਲੇ ਪਾਸੇ, ਇਹ ਲਾਹੌਲ ਦੇ ਵਿੱਚ ਆ ਜਾਂਦਾ ਹੈ। ਲਾਹੌਲ ਤੇ ਸਪੀਤੀ ਜਿਹੜਾ ਹੈ ਇਲਾਕਾ ਹਿਮਾਚਲ ਦਾ। ਬਹੁਤ ਅੱਛਾ ਵਿਊ ਹੈ, ਤੁਸੀਂ ਦੇਖ ਰਹੇ ਹੋ। ਤੇ ਹੁਣ ਸਾਡਾ ਬਹੁਤ ਅੱਛੇ ਵਿਊ ਦੇ ਨਾਲ ਨਾਲ ਸਾਡੀ ਬਹੁਤ ਅੱਛੀ bhelpuri ਵੀ ਪ੍ਰਿਪੇਅਰ ਹੋ ਚੁੱਕੀ ਹੈ। Bhelpuri ਜਿਹੜੀ ਹੈ ਉਹ ਅਸੀਂ ਤੁਹਾਨੂੰ ਖਾ ਕੇ ਵਿਖਾਉਂਦੇ ਹਾਂ, ਚੱਖ ਕੇ ਵਿਖਾਉਂਦੇ ਹਾਂ। ਚੱਖਣੇ ਮੱਖਣੇ ਥੋੜ੍ਹੇ ਜਿਹੇ ਕਰ ਲਈਏ। ਲਾਜਵਾਬ। ਆਪ ਮਰੇ ਬਿਨਾਂ ਸੁਰਗ ਹੈ ਨਹੀਂ, ਤੇ ਮਰ ਕੇ ਜਿਹੜਾ ਸੁਰਗ ਪਾਇਆ ਜਾਂਦਾ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ ਹੈ। ਆਪ ਬਣਾਇਆ ਤੇ ਆਪ ਹੀ ਖਾਵਾਂਗੇ ਜਚਾ ਕੇ। ਤਾਂ ਤੁਸੀਂ ਵੀ ਘੁੰਮਣ ਜ਼ਰੂਰ ਆਓ। ਜ਼ਿੰਦਗੀ ਦੇ ਵਿੱਚ ਕਹਿੰਦੇ ਆ ਵੀ ਘੁੰਮਣ ਫਿਰਨਾ ਮਨ ਕਾ ਚਾਓ। ਆ ਕੇ ਘੁੰਮ ਕੇ ਫਿਰ ਕੇ ਦੇਖ ਕੇ ਬਹੁਤ ਕੁਝ ਪਤਾ ਚੱਲਦਾ ਸਾਥੀਓ। ਸਮਾਂ ਜ਼ਰੂਰ ਕੱਢੋ, ਛੁੱਟੀਆਂ ਜਿਹੜੀਆਂ ਲੈ ਕੇ, ਬਣਾ ਕੇ, ਕੰਮਾਂ ਕਾਜਾਂ ਤੋਂ ਵਿਹਲੇ ਹੋ ਕੇ ਜ਼ਰੂਰ ਪਹੁੰਚੋ।